ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ Kisan ਵੀਰਾਂ ਦੇ? ਤੇ Kisan ਵੀਰਾਂ ਦੇ ਲਈ ਅੱਜ ਲੈ ਕੇ ਆਇਆ ਬਾਈ ਆਪਾਂ ਟਰਾਲੀ, ਬਹੁਤ ਸੋਹਣੀ ਟਰਾਲੀ ਲੈ ਕੇ ਆਏ ਬਹੁਤ ਥੋੜੇ ਰੇਟ ਦੇ ਵਿੱਚ। ਤੇ ਟਰਾਲੀ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਵੀਡੀਓ ਦੇ ਵਿੱਚ ਬਾਈ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਟਰਾਲੀ ਦੇ ਬਾਰੇ ਚ। ਟਰਾਲੀ ਇਹਦਾ ਜਿਹੜਾ ਸਾਈਜ਼ ਹੈਗਾ ਬਾਈ ਸੋਲਾਂ ਬਾਈ ਸੱਤ, ਕੰਡੀਸ਼ਨ ਆਪਣੇ ਸਾਹਮਣੇ ਆ ਬਾਈ। ਨਵੀਂ ਟਰਾਲੀ ਤਿਆਰ ਕਰਾਈ ਆ ਬਾਈ ਨੇ ਪੂਰੇ ਸ਼ੌਂਕ ਨਾਲ ਤੇ ਸਾਰੀ ਟਰਾਲੀ ਨਵੀਂ ਆ ਬਾਈ ਜੀ। ਤੇ ਰੇਲ ਦਾ ਹਿੱਸਾ ਲੱਗਿਆ ਹੋਇਆ, ਦਸ ਨਟੀ ਹੱਬ ਆ, ਜਾਲੀ ਲੱਗੀ ਹੋਈ ਆ ਪਾਈਪਾਂ ਵਾਲੀ ਬਾਈ, ਦੇ ਸਕਦੇ ਆ ਆਪਾਂ। ਤੇ ਕੰਡੀਸ਼ਨ ਆਪਣੇ ਸਾਹਮਣੇ ਆ ਬਾਈ ਜੀ। ਤੇ ਦਸ ਦੀ ਚਾਸੀ ਲੱਗੀ ਹੋਈ ਆ ਬਾਈ ਤੇ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ, ਸਾਰਾ ਕੁਝ ਬਾਈ ਬਾਈ ਨੇ ਪੂਰੇ ਸ਼ੌਂਕ ਨਾਲ ਮੋਡੀਫਾਈ ਕਰਾਈ ਹੋਈ ਹੈਗੀ। ਚਾਰ ਦੀ ਹੁੱਕ ਲੱਗੀ ਹੋਈ ਆ ਬਾਈ ਜੀ। ਤੇ ਕੰਡੀਸ਼ਨ ਆਪਣੇ ਸਾਹਮਣੇ ਆ ਬਾਈ, ਜਮਾਂ ਨਵੀਂ ਹੈਗੀ ਤੇ ਪੂਰੀ ਹੈਵੀ ਦੇ ਵਿੱਚ ਬਣੀ ਹੋਈ ਆ ਬਾਈ। ਤੇ ਪੂਰੀ ਮਤਲਬ ਟਾਇਰ ਟੂਰਾਂ ਦੀ ਸਾਫ਼ ਆ ਬਾਈ ਜੀ। ਤੇ ਜੈਕ ਵਾਲੀ ਟਰਾਲੀ ਆ ਬਾਈ ਇਹ। ਤੇ ਕੰਡੀਸ਼ਨ ਆਪਣੇ ਸਾਹਮਣੇ, ਇੱਕ ਰੁਪਏ ਦਾ ਮਤਲਬ ਬਈ ਲੋਡ ਨਹੀਂ ਲਾਉਣ ਦੀ ਤੇ ਤੇ ਪੂਰੀ ਟਰਾਲੀ ਸਾਫ਼ ਖੜੀ ਹੈਗੀ। ਤੇ ਗੱਲ ਕਰੀਏ ਪ੍ਰਾਈਸ ਦੀ, ਜੋ ਬਾਈ ਵੱਲੋਂ ਡਿਮਾਂਡ ਕੀਤੀ ਗਈ ਹੈ ਬਈ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਇਆ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਏਰੀਆ ਬਾਈ ਦਾ ਹੈਗਾ ਬਾਈ ਬਿਆਸ, ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਦਿਓ, ਤੁਸੀਂ ਬਾਈ ਨਾਲ ਸੰਪਰਕ ਕਰਕੇ ਟਰਾਲੀ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਤੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।